ਸਵਾਗਤ ਹੈ ਤੁਹਾਡਾ ਏਜ ਬ੍ਰੇਕਰ ਚੈਨਲ ਦੇ ਵਿੱਚ। ਜਿਵੇਂ ਕਿ ਮੈਂ ਇਸ ਚੈਨਲ ਦੇ ਰਾਹੀਂ ਤੁਹਾਨੂੰ ਕੁਦਰਤ ਦੇ ਨਜ਼ਦੀਕ ਵਧੀਆ ਜ਼ਿੰਦਗੀ ਜੀਣ ਦੇ ਟਿਪਸ ਦਿੰਦਾ ਵਾਂ, ਜੋ ਮੈਂ ਆਪਣੇ ਹੁਣ ਤੱਕ ਦੇ ਤਜਰਬੇ ਤੋਂ ਸਿੱਖੇ ਨੇ। ਦੋਸਤੋ, ਅੱਜ ਗੱਲ ਕਰਨ ਜਾ ਰਹੇ ਹਾਂ ਖਾਣ ਵਾਲੀਆਂ ਚੀਜ਼ਾਂ ਦੀ ਠੰਡੀ, ਗਰਮ ਜਾਂ ਤਰ ਤਸੀਰ ਬਾਰੇ। ਦੋਸਤੋ, ਸਾਡੇ ਪਿੰਡਾਂ ਦੇ ਵੈਦ, ਸਾਡੇ ਪੁਰਾਣੇ ਬਜ਼ੁਰਗ ਸਾਨੂੰ ਅਕਸਰ ਕਹਿੰਦੇ ਸੀ, ਆਹ ਚੀਜ਼ ਦੀ ਤਸੀਰ ਗਰਮ ਹੈ, ਬਹੁਤੀ ਨਾ ਖਾਇਓ। ਆਹ ਚੀਜ਼ ਦੀ ਤਸੀਰ ਠੰਡੀ ਹੈ, ਇਹ ਨਾ ਖਾਇਓ। ਆਹ ਚੀਜ਼ ਦੀ ਤਸੀਰ ਤਰ ਹੈ, ਇਹ ਥੋੜ੍ਹੀ ਖਾ ਲਿਓ। ਦੋਸਤੋ, ਮੈਂ ਹੁਣ ਆ ਕੇ ਬਹੁਤ ਵਧੀਆ ਵਧੀਆ ਟੌਪ ਸਰਜਨ, ਟੌਪ ਡਾਕਟਰਸ, ਉਹਨਾਂ ਨੂੰ ਜਦ ਇਸ ਬਾਰੇ ਪੁੱਛਿਆ ਵੀ ਇਹ ਤਸੀਰ ਕੀ ਚੀਜ਼ ਹੁੰਦੀ ਹੈ, ਤਾਂ ਮੈਨੂੰ ਜਿਹੜੀ ਗੱਲ ਕਲੀਅਰ ਹੋਈ, ਮੈਂ ਤੁਹਾਨੂੰ ਦੱਸ ਦਿੰਦਾ। ਤਸੀਰ ਕਦੇ ਵੀ ਕਿਸੇ ਚੀਜ਼ ਦੀ ਠੰਡੀ ਜਾਂ ਗਰਮ ਨਹੀਂ ਹੁੰਦੀ। ਤਸੀਰ ਕਿਸੇ ਵੀ ਖਾਣ ਵਾਲੀ ਚੀਜ਼ ਦੀ ਠੰਡੀ ਜਾਂ ਗਰਮ ਨਹੀਂ ਹੁੰਦੀ। ਇਹ ਉਹਦੇ ਅੰਦਰ ਜਿਹੜੇ ਕੈਮੀਕਲ, ਜਿਹੜੇ ਤੱਤ ਨੇ, ਉਹ ਸਾਡੀ ਬਾਡੀ ਨੂੰ ਕੀ ਰਿਐਕਸ਼ਨ ਦਿੰਦੇ ਨੇ। ਜਿਹੜੇ ਖਾਣ ਵਾਲੀ ਚੀਜ਼ ਜੀਭ ਤੇ ਰੱਖੀ, ਜੀਭ ਦੇ ਤੰਤਰਾਂ ਰਾਹੀਂ ਦਿਮਾਗ ਨੂੰ ਮੈਸੇਜ ਗਿਆ, ਉਹ ਮੈਸੇਜ ਨਾਲ ਕਿੰਨੀ ਕੁ ਉਤੇਜਨਾ ਪੈਦਾ ਹੋਈ। ਜਿੰਨੀ ਜ਼ਿਆਦਾ ਉਤੇਜਨਾ, ਓਨੀ ਚੀਜ਼ ਗਰਮ ਕਹਿ ਦਿੰਦੇ ਨੇ ਤਸੀਰ। ਤੇ ਜਿਹੜੀ ਚੀਜ਼ ਤੁਹਾਡੀ ਬਾਡੀ ਦੀ ਉਤੇਜਨਾ ਨੂੰ ਘੱਟ ਕਰਦੀ ਹੈ, ਉਹ ਠੰਡੀ ਹੈ। ਕੋਈ ਠੰਡੀ ਗਰਮ ਤਸੀਰ ਨਹੀਂ ਹੁੰਦੀ, ਉਹਦੀ ਉਤੇਜਨ ਲੈਵਲ ਹੁੰਦਾ ਹੈ। ਜਿਵੇਂ ਅਸੀਂ ਡਰਾਈ ਫਰੂਟ ਖਾ ਲੈਂਦੇ ਹਾਂ, ਡਰਾਈ ਫਰੂਟ ਖਾਣ ਨਾਲ ਇਮੀਡੀਏਟਲੀ ਸਾਡਾ ਬਲੱਡ ਪ੍ਰੈਸ਼ਰ ਵੱਧਦਾ ਹੈ, ਸਾਨੂੰ ਉਤੇਜਨਾ ਆਉਂਦੀ ਹੈ, ਤਾਂ ਉਹ ਚੀਜ਼ ਗਰਮ ਹੈ। ਸ਼ਰਾਬ ਪੀ ਲਈ, ਅਲਕੋਹਲ ਸਾਡੇ ਬਲੱਡ ਦੇ ਵਿੱਚ ਰਲ ਕੇ ਸਾਡਾ ਬਲੱਡ ਸਰਕਲ ਤੇਜ਼ ਕਰਦਾ ਹੈ, ਗਰਮ ਹੈ। ਧਨੀਆ ਪੁਦੀਨਾ ਖਾ ਲਿਆ, ਧਨੀਆ ਪੁਦੀਨਾ ਜਿਹੜਾ ਸਾਡਾ ਬਲੱਡ ਪ੍ਰੈਸ਼ਰ ਨੂੰ ਡਾਊਨ ਕਰ ਦਿੰਦਾ ਹੈ, ਉਹ ਠੰਡਾ ਹੈ। ਦੋਸਤੋ, ਇਹ ਮਿੱਥ ਆਪਣੇ ਦਿਮਾਗ ਚੋਂ ਕੱਢ ਦਿਓ, ਕੋਈ ਵੀ ਚੀਜ਼ ਉਹਦੀ ਤਸੀਰ ਠੰਡੀ ਜਾਂ ਗਰਮ ਹੈ। ਉਹਦੀ ਤਸੀਰ ਸਿਰਫ ਇਹ ਹੈ ਵੀ ਜਦੋਂ ਉਹਨੇ ਤੁਹਾਡੇ ਸਰੀਰ ਦੇ ਵਿੱਚ ਜਾਣਾ ਵਾ, ਤੁਹਾਡੇ ਲੀਵਰ ਤੱਕ ਪਹੁੰਚਣ ਤੋਂ ਪਹਿਲਾਂ ਪਹਿਲਾਂ ਤੁਹਾਡੇ ਜੀਭ ਰਾਹੀਂ, ਤੁਹਾਡੇ ਗਟਸ ਰਾਹੀਂ, ਤੁਹਾਡੀਆਂ ਨਾੜਾਂ ਰਾਹੀਂ ਜੋ ਵੀ ਤੁਹਾਡੀ ਬਾਡੀ ਉਹਨੂੰ ਨਿਚੋੜਦੀ ਹੈ, ਉਹਦੇ ਚੋਂ ਜਿਹੜੇ ਕੈਮੀਕਲ ਰਿਐਕਸ਼ਨ ਹੋਇਆ ਵਾ, ਉਹ ਕਿੰਨਾ ਕੁ ਤੁਹਾਡੇ ਸਰੀਰ ਨੂੰ ਉਤੇਜਿਤ ਕਰਦਾ ਹੈ, ਠੀਕ ਹੈ ਨਾ? ਇਸ ਕਰਕੇ ਮੈਂ ਕਦੇ ਵੀ ਇਹ ਨਹੀਂ ਕਹੂੰਗਾ ਵੀ ਤੁਹਾਨੂੰ ਇਹ ਚੀਜ਼ ਖਾਣੀ ਚਾਹੀਦੀ ਹੈ, ਤੁਹਾਨੂੰ ਆਹ ਚੀਜ਼ ਗਰਮ ਹੈ, ਇਹਦੀ ਤਸੀਰ ਠੰਡੀ ਹੈ, ਇਹਦੀ ਤਸੀਰ ਤਰ ਹੈ। ਤੁਹਾਡੀ ਬਾਡੀ ਨੂੰ ਜਿਸ ਸਮੇਂ ਜਿਸ ਚੀਜ਼ ਦੀ ਜ਼ਰੂਰਤ ਹੈ ਨਾ, ਤੁਹਾਡੇ ਦਿਮਾਗ ਨੇ ਤੁਹਾਡੇ ਸਰੀਰ ਨੂੰ ਮਜਬੂਰ ਕਰ ਦੇਣਾ ਉਸ ਚੀਜ਼ ਨੂੰ ਖਾਣ ਲਈ।
ਜੇ ਤੁਹਾਨੂੰ ਉਤੇਜਨਾ ਦੀ ਜ਼ਰੂਰਤ ਹੈ ਨਾ, ਦਿਮਾਗ ਨੂੰ ਚਾਹੀਦਾ, ਤੁਹਾਡਾ ਐਨਰਜੀ ਲੈਵਲ ਡਾਊਨ ਹੋ ਗਿਆ, ਤੁਸੀਂ ਭਾਵੇਂ ਸ਼ੂਗਰ ਦੇ ਮਰੀਜ਼ ਹੋ, ਤੁਸੀਂ ਫਰਿੱਜ ਖੋਲ੍ਹ ਕੇ ਅੰਬ ਕੱਟ ਕੇ ਖਾ ਲੈਣਾ, ਤੁਹਾਨੂੰ ਭਾਵੇਂ ਲੱਖ ਰੋਕੀ ਜਾਈਏ। ਇਸ ਕਰਕੇ ਇਹ ਮਿੱਥ ਦਿਮਾਗ ਚੋਂ ਕੱਢ ਦਿਓ, ਫਲਾਣੀ ਚੀਜ਼ ਠੰਡੀ ਹੈ, ਫਲਾਣੀ ਚੀਜ਼ ਗਰਮ ਹੈ। ਕੋਈ ਕਿਸੇ ਚੀਜ਼ ਦੀ ਤਸੀਰ ਨਹੀਂ ਹੁੰਦੀ, ਉਹਦੀ ਉਤੇਜਨਾ ਦਾ ਲੈਵਲ ਹੁੰਦਾ ਹੈ। ਦੂਸਰਾ ਮਿੱਥ, ਆਮ ਤੌਰ ਤੇ ਫੇਸਬੁੱਕ, WhatsApp, social media ਰਾਹੀਂ ਇਹ ਪ੍ਰਚਾਰ ਕੀਤਾ ਜਾਂਦਾ ਹੈ ਵੀ ਕੋਸਾ ਪਾਣੀ ਜਿੰਨਾ ਵੱਧ ਤੋਂ ਵੱਧ ਖਾਲੀ ਪੇਟ ਸਵੇਰੇ ਪੀਓਗੇ, ਉਹਦੇ ਨਾਲ ਤੁਹਾਡੀ ਬਾਡੀ ਡੀਟੌਕਸ ਹੋਏਗੀ। ਦੋਸਤੋ, ਪਾਣੀ ਚਾਹੇ ਕੋਸਾ ਵਾ, ਚਾਹੇ ਉਹ ਠੰਡਾ ਵਾ ਤੇ ਚਾਹੇ ਉਹ ਤਾਜ਼ਾ ਵਾ, ਉਹਨੇ ਤੁਹਾਡੀ ਬਾਡੀ ਨੂੰ, ਉਹਨੇ ਤੁਹਾਡੀਆਂ ਨਾੜਾਂ ਨੂੰ ਸਾਫ਼ ਕਰਨਾ ਹੀ ਕਰਨਾ ਹੈ। ਪਾਣੀ ਕਿੰਨਾ ਗਰਮ ਹੈ, ਪੀਣ ਦੇ ਲਾਇਕ ਹੈ, ਜਦੋਂ ਤੁਸੀਂ ਆਪਣੀ ਗਰਦਨ ਤੋਂ ਹੇਠਾਂ ਲੈ ਕੇ ਗਏ ਨਾ, ਪਾਣੀ ਦਾ ਟੈਂਪਰੇਚਰ ਤੁਹਾਡੀ ਬਾਡੀ ਦੇ ਟੈਂਪਰੇਚਰ ਤੇ ਆ ਜਾਣਾ ਹੈ ਤੇ ਉਹਨੇ ਉਹੀ ਕੁਝ ਕਰਨਾ ਜੋ ਕੁਝ ਸਾਦਾ ਪਾਣੀ ਜਾਂ ਠੰਡਾ ਪਾਣੀ ਕਰੇਗਾ। ਠੰਡਾ ਪੀਤਾ ਹੈ ਤਾਂ ਬਾਡੀ ਦੇ ਲੈਵਲ ਤੇ ਗਰਮ ਹੋ ਜਾਏਗਾ, ਗਰਮ ਪੀਤਾ ਤਾਂ ਬਾਡੀ ਦੇ ਲੈਵਲ ਮੁਤਾਬਕ ਉਹ ਆਪਣਾ ਟੈਂਪਰੇਚਰ ਸੈੱਟ ਕਰ ਲਏਗਾ। ਪਾਣੀ ਜ਼ਰੂਰ ਪੀਣਾ ਚਾਹੀਦਾ ਹੈ, ਬਾਡੀ ਨੂੰ ਡੀਟੌਕਸ ਪਾਣੀ ਕਰਦਾ ਹੀ ਕਰਦਾ ਹੈ। ਮੇਰੇ ਹਿਸਾਬ ਨਾਲ ਦੋਸਤੋ, ਘੜੇ ਦਾ ਪਾਣੀ ਪੀਓ, ਖੁੱਲ੍ਹ ਕੇ ਪੀਓ। ਇਹ ਚੀਜ਼ਾਂ ਜਿਹੜੀਆਂ ਤੁਹਾਨੂੰ ਮੈਂ ਦੱਸਦਾ ਵਾਂ, ਇਹ ਲੜ ਬੰਨ੍ਹੋ, ਬਹੁਤ ਕੰਮ ਆਉਣਗੀਆਂ।